ਅੱਜ ਪੂਰੀ ਦੁਨੀਆ ਵਿੱਚ ਜ਼ਿਆਦਾਤਰ ਲੋਕਾਂ ਦੇ ਕੋਲ ਸਮਾਰਟਫੋਨ ਵੀ ਹੈ ਤੇ ਉਹਦੇ ਵਿੱਚ ਇੰਟਰਨੈਟ ਦੀ ਸਹੂਲਤ ਵੀ ਹੈ। ਇੰਟਰਨੈਟ ਦੀ ਸਹੂਲਤ ਲੈਣ ਲਈ ਹਰ ਵਿਅਕਤੀ ਨੂੰ ਰਿਚਾਰਜ ਜ਼ਰੂਰ ਕਰਨਾ ਪੈਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇੱਕ ਅਜਿਹਾ ਦੇਸ਼ ਹੈ ਜਿੱਥੇ ਪੂਰੇ ਦੇਸ਼ ਲਈ ਇੰਟਰਨੈਟ ਦੀ ਸਹੂਲਤ ਮੁਫਤ ਹੈ? ਇੰਨਾ ਹੀ ਨਹੀਂ, ਇਸ ਦੇਸ਼ ਦੇ ਵਿੱਚ ਸਾਈਬਰ ਕ੍ਰਾਈਮ ਵੀ ਜ਼ੀਰੋ ਹੈ। ਅੱਜ ਅਸੀਂ ਤੁਹਾਨੂੰ ਅਜਿਹੇ ਦੇਸ਼ ਬਾਰੇ ਦੱਸਾਂਗੇ ਜਿੱਥੇ ਸਾਰੇ ਲੋਕਾਂ ਲਈ ਇੰਟਰਨੈਟ ਮੁਫਤ ਹੈ। ਦੱਸ ਦਈਏ, ਇਹ ਯੂਰਪ ਦਾ ਇੱਕ ਛੋਟਾ ਜਿਹਾ ਦੇਸ਼ ਐਸਟੋਨੀਆ ਹੈ। ਇਸ ਦੇਸ਼ ਵਿੱਚ ਲੋਕਾਂ ਨੂੰ ਇੰਟਰਨੈਟ ਦੀ ਵਰਤੋਂ ਕਰਨ ਲਈ ਇੱਕ ਵੀ ਪੈਸਾ ਖਰਚਣ ਦੀ ਲੋੜ ਨਹੀਂ ਪੈਂਦੀ ਹੈ। ਇਸ ਦੇਸ਼ ਵਿੱਚ ਹਰ ਸਹੂਲਤ ਆਨਲਾਈਨ ਉਪਲਬਧ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਐਸਟੋਨੀਅਨ ਦੇ ਨਾਗਰਿਕ ਟੈਕਸ ਰਿਟਰਨ ਭਰਨ ਤੋਂ ਲੈ ਕੇ ਕਾਰ ਪਾਰਕਿੰਗ ਤੱਕ ਲਈ ਆਨਲਾਈਨ ਭੁਗਤਾਨ ਕਰਦੇ ਹਨ। ਇੱਕ ਅਮਰੀਕੀ ਗੈਰ ਸਰਕਾਰੀ ਸੰਸਥਾ ਫਰੀਡਮ ਹਾਊਸ ਦੇ ਅਨੁਸਾਰ ਐਸਟੋਨੀਆ ਪੂਰੀ ਦੁਨੀਆ ਦੇ ਵਿੱਚ ਮੁਫਤ ਇੰਟਰਨੈਟ ਪਹੁੰਚ ਲਈ ਇੱਕ ਮਾਡਲ ਦੇਸ਼ ਹੈ। ਜਾਣਕਾਰੀ ਮੁਤਾਬਿਕ ਇਸ ਦੇਸ਼ ਦੇ ਵਿੱਚ ਸਾਲ ਦੋ ਹਜ਼ਾਰ ਤੋਂ ਸਾਰੇ ਸਕੂਲਾਂ ਤੇ ਕਾਲਜਾਂ ਦੇ ਵਿੱਚ ਮੁਫਤ ਇੰਟਰਨੈਟ ਦੀ ਸਹੂਲਤ ਉਪਲਬਧ ਹੈ। ਇੰਨਾ ਹੀ ਨਹੀਂ, ਇੱਥੇ ਲਗਭਗ ਨੱਬੇ ਫੀਸਦੀ ਲੋਕ ਇੰਟਰਨੈਟ ਕਨੈਕਟੀਵਿਟੀ ਦੀ ਵਰਤੋਂ ਕਰਦੇ ਹਨ। ਇੰਨਾ ਹੀ ਨਹੀਂ, ਚੋਣਾਂ ਵਿੱਚ VOTING ਵੀ ਆਨਲਾਈਨ ਹੁੰਦੀ ਹੈ। International Broadband Speed Investigation Agency ਦੇ ਅਨੁਸਾਰ ਨਾਰਵੇ ਵਿੱਚ ਸਭ ਤੋਂ ਵੱਧ ਨੈਟ ਸਪੀਡ ਹੈ। ਅੰਕੜਿਆਂ ਮੁਤਾਬਕ ਪਿਛਲੇ ਸਾਲ ਹੀ ਮੋਬਾਈਲ ਫੋਨਾਂ ਦੀ ਔਸਤ ਇੰਟਰਨੈਟ ਸਪੀਡ ਉਣਾਸਠ ਫੀਸਦੀ ਵਧੀ ਹੈ। ਵਰਤਮਾਨ ਦੇ ਵਿੱਚ ਬਵੰਜਾ ਦਸ਼ਮਲਵ ਛੇ ਮੈਗਾਬਾਈਟ ਪ੍ਰਤੀ ਸਕਿੰਟ ਹੈ। ਆਸਾਨ ਭਾਰਤੀ ਭਾਸ਼ਾ ਦੇ ਵਿੱਚ ਚਾਰ ਸੌ ਐਮ ਬੀ ਫਿਲਮ ਨੂੰ ਡਾਊਨਲੋਡ ਕਰਨ ਲਈ ਸਿਰਫ ਅੱਠ ਸਕਿੰਟ ਦਾ ਸਮਾਂ ਲੱਗੇਗਾ। ਹੁਣ ਸਵਾਲ ਇਹ ਹੁੰਦਾ ਹੈ ਕਿ ਇੰਟਰਨੈਟ ਦੀ ਇੰਨੀ ਪਹੁੰਚ ਨਾਲ ਸਾਈਬਰ ਅਪਰਾਧ ਸਭ ਤੋਂ ਵੱਧ ਹੋਣਾ ਚਾਹੀਦਾ ਹੈ, ਪਰ ਐਸਟੋਨੀਆ ਦੇਸ਼ ਦੀ ਖਾਸ ਗੱਲ ਇਹ ਹੈ ਕਿ ਦੇਸ਼ ਵਿੱਚ ਹਰ ਜਗ੍ਹਾ ਮੁਫਤ ਵਾਈਫਾਈ ਹੋਣ ਦੇ ਬਾਵਜੂਦ ਇੱਥੇ ਸਾਈਬਰ ਅਪਰਾਧ ਨਾ ਦੇ ਬਰਾਬਰ ਹੈ। ਇਸ ਦੇ ਨਾਲ ਹੀ ਐਸਟੋਨੀਅਨ ਸਰਕਾਰ ਇੰਟਰਨੈਟ ਦੀ ਸਹੀ ਵਰਤੋਂ ਨੂੰ ਲੈ ਕੇ ਲੰਮੇ ਸਮੇਂ ਤੇ ਮੁਹਿੰਮਾਂ ਚਲਾਉਂਦੀ ਰਹਿੰਦੀ ਹੈ। ਹਾਲਾਂਕਿ ਇੰਟਰਨੈਟ ਮੁਫਤ ਹੈ, ਪਰ ਕਈ ਚੀਜ਼ਾਂ ਤੱਕ ਪਹੁੰਚ ਤੇ ਪਾਬੰਦੀਆਂ ਹਨ। ਉਦਾਹਰਨ ਲਈ ਗੈਂਬਲਿੰਗ ਐਕਟ ਦੇ ਤਹਿਤ ਕਿਸੇ ਵੀ ਘਰੇਲੂ ਅਤੇ ਵਿਦੇਸ਼ੀ ਜੂਏ ਦੀ ਸਾਈਟ ਲਈ ਇੱਕ ਵਿਸ਼ੇਸ਼ ਲਾਇਸੈਂਸ ਦੀ ਲੋੜ ਹੁੰਦੀ ਹੈ। ਇਸ ਤੋਂ ਇਲਾਵਾ ਵਿਸ਼ਵ ਸਿਹਤ ਸੰਗਠਨ ਦੁਆਰਾ ਪਿਛਲੇ ਸਾਲ ਜਾਰੀ ਕੀਤੇ ਗਏ ਅੰਕੜੇ ਅਨੁਸਾਰ ਐਸਟੋਨੀਆ ਉਹਨਾਂ ਚੁਣੇ ਹੋਏ ਦੇਸ਼ਾਂ ਦੇ ਵਿੱਚ ਸ਼ਾਮਲ ਹੈ ਜਿੱਥੇ ਹਵਾ ਦੀ ਗੁਣਵੱਤਾ ਸਭ ਤੋਂ ਵਧੀਆ ਹੈ। ਇਸ ਤੋਂ ਇਲਾਵਾ ਫਿਨਲੈਂਡ, ਸਵੀਡਨ, ਕੈਨੇਡਾ, ਨਾਰਵੇ ਅਤੇ ਆਈਸਲੈਂਡ ਦੇ ਨਾਮ ਇਸ ਸੂਚੀ ਦੇ ਵਿੱਚ ਸ਼ਾਮਲ ਹਨ।